ਅੱਜ ਅਸੀਂ ਹਰੀਕੇ ਪੱਤਣ ਖੜੇ ਸੀ ਤੇ ਅਸੀਂ ਅੱਗੇ ਜਾ ਰਹੇ ਸੀਗੇ ਬੜੂ ਸਾਹਿਬ ਵਾਲਿਆਂ ਦੇ ਨਾਲ ਸੇਵਾ ਕਰਨ ਦੇ ਲਈ। ਜਿਵੇਂ ਤੁਸੀਂ ਦੇਖ ਸਕਦੇ ਹੋ ਇੱਧਰ ਆਹ ਬੋਟ ਆ, ਜਿਹੜੀਆਂ ਕਿਸ਼ਤੀਆਂ ਨੇ ਸੇਵਾ ਦੇ ਲਈ ਬੜੂ ਸਾਹਿਬ ਵਾਲੇ ਉੱਥੇ ਲਿਜਾ ਰਹੇ ਆ, ਰਾਸ਼ਨ ਪਾਣੀ ਵੀ ਲਿਜਾ ਰਹੇ ਆ। ਜਿੱਥੇ ਕਿਤੇ ਵੀ ਸੇਵਾ ਦੀ ਲੋੜ ਆ ਤੇ ਉਹ ਸਾਡੇ ਨਾਲ ਜ਼ਰੂਰ ਤੁਸੀਂ ਸੰਪਰਕ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਜਾਂ ਮੈਨੂੰ ਆਪਦਾ ਤੁਸੀਂ ਨੰਬਰ ਭੇਜ ਦਿਓ। ਸੋ ਟੀਮ ਦੇ ਵੱਲੋਂ ਬਾਬਾ ਜੀ ਨੇ ਸੁਨੇਹੇ ਲਾਏ ਆ ਬੜੂ ਸਾਹਿਬ ਵਾਲਿਆਂ ਨੇ ਵੀ ਜਿੱਥੇ ਕਿਤੇ ਵੀ ਲੋੜ ਪੈਂਦੀ ਆ ਭਾਈ ਤੁਸੀਂ ਸਾਡੇ ਨਾਲ ਜ਼ਰੂਰ ਸੰਪਰਕ ਕਰ ਲਿਓ। ਤੇ ਇੱਧਰ ਤੁਸੀਂ ਹਰੀਕੇ ਪੱਤਣ ਆ, ਤੁਸੀਂ ਦਰਿਆ ਦੇ ਹਾਲਾਤ ਦੇਖ ਸਕਦੇ ਹੋ ਵੀ ਪਾਣੀ ਆ ਜਿਹੜਾ ਕਿੰਨੀ ਤੇਜ਼ੀ ਦੇ ਨਾਲ ਇੱਧਰ ਦੀ ਆ ਰਿਹਾ ਹੈਗਾ। ਤੇ ਮੇਰੇ ਨਾਲ ਬਾਈ ਤਰਸੇਮ ਸਿੰਘ ਜੀ ਖੜੇ ਨੇ। ਜਦੋਂ ਅਸੀਂ ਇੱਥੇ ਰੁਕੇ ਸੀ ਗੱਲਾਂ ਬਾਤਾਂ ਕਰਨ ਲੱਗੇ, ਕਹਿੰਦੇ ਵੀ ਜਦੋਂ ਕਹਿੰਦੇ ਆ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਗਾ, ਉਹ ਤਾਂ ਸੈਟਾਲਾਈਟ ਬਹੁਤ ਛੇਤੀ ਆ ਜਿਹੜੇ ਉਹ ਦੇਖ ਲੈਂਦੇ ਆ ਵੀ ਫਲਾਨੀ ਜਗ੍ਹਾ ਦੇ ਉੱਤੇ ਵੀ ਜਿਹੜੀ ਪਰਾਲੀ ਨੂੰ ਅੱਗ ਲੱਗੀ ਹੋਈ ਆ ਵੀ ਭਾਈ ਫਲਾਨੇ ਕਿਸਾਨ ਨੂੰ, ਉਹਨੂੰ ਜ਼ਿਮੀਂਦਾਰ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ। ਤੇ ਜਦੋਂ ਕਹਿੰਦੇ ਵੀ ਹੜ੍ਹ ਆਉਂਦੇ ਆ, ਘਰਾਂ ਦੇ ਘਰ ਡਿੱਗ ਪੈਂਦੇ ਆ, ਪਰਿਵਾਰ ਕਈਆਂ ਦੇ ਜੀਅ ਵੀ ਪਾਣੀ ਦੇ ਵਿੱਚ ਰੁੜ ਜਾਂਦੇ ਆ, ਠੀਕ ਹੈ, ਇੰਨਾ ਪਾਣੀ ਇੱਕਦਮ ਆ ਜਾਂਦਾ ਕਿ ਜਾਨੋਂ ਪਿਆਰੇ ਜਿਹੜੇ ਸਾਡੇ ਘਰਾਂ ਦੇ ਜੀਅ ਹੁੰਦੇ ਆ, ਸਾਡੀਆਂ ਮੱਝਾਂ ਗਾਵਾਂ ਨੇ, ਉਹਨਾਂ ਦੇ ਵੀ ਸੰਗਲ ਖੋਲ੍ਹਣ ਦਾ ਟਾਈਮ ਨਹੀਂ ਲੱਗਦਾ, ਉਹ ਵੀ ਵਿੱਚ ਹੀ ਪਾਣੀ ਦੇ ਜਿਵੇਂ ਸਾਡੇ ਘਰ ਦਾ ਜੀਅ ਗਿਆ ਹੁੰਦਾ। ਸਾਨੂੰ ਤਾਂ ਸਾਡੀਆਂ ਮੱਝਾਂ ਦਾ, ਸਾਡੇ ਪਸ਼ੂਆਂ ਦਾ ਇੰਨਾ ਜ਼ਿਆਦਾ ਦੁੱਖ ਲੱਗਦਾ, ਆਪ ਰੋਟੀ ਖਾਣੀ ਭੁੱਲ ਜਾਂਦੇ ਆ ਪਰ ਉਹਨਾਂ ਨੂੰ ਸੰਨੀ ਕਰਨੀ ਨਹੀਂ ਕਦੇ ਭੁੱਲਦੇ। ਤੇ ਉਹ ਵੀ ਤੁਸੀਂ ਦੇਖ ਲਓ ਕਈ ਵਾਰ ਐਂ ਹੜ੍ਹਾਂ ਦੇ ਪਾਣੀ ਦੇ ਵਿੱਚ ਹੀ ਰੁੜ ਜਾਂਦੀਆਂ ਜਾਂ ਸੰਗਲ ਬੰਨੇ ਰਹਿ ਜਾਂਦੇ ਆ, ਉਵੇਂ ਹੀ ਡੁੱਬ ਜਾਂਦੀਆਂ। ਇਹ ਚੀਜ਼ਾਂ ਬਾਈ ਤਰਸੇਮ ਵੀ ਸਾਡੇ ਨਾਲ ਸੀ ਬਾਈ, ਕਿਉਂ ਵੀ ਜਦੋਂ ਵੀ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਵੀ ਉਹ ਤਾਂ ਬੜੀ ਛੇਤੀ ਸੈਟਾਲਾਈਟ ਦੇਖ ਲਾਉ ਦੇਖ ਲੈਂਦਾ ਵੀ ਆਹ ਕਿਉਂ ਨਹੀਂ ਦਿਸਦੀਆਂ ਚੀਜ਼ਾਂ।
ਮੈਂ ਪਿਛਲੇ ਬਾਈ ਜੀ ਦਸਾਂ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾਈ, ਵਾਤਾਵਰਨ ਪ੍ਰੇਮੀ ਆ, ਮੈਂ ਜੁੜਿਆ ਹੋਇਆ।
ਹਾਂਜੀ, ਠੀਕ ਹੈ,
ਮੇਰੇ ਕੋਲੇ ਆਪਣਾ ਵੀਸੀ ਸਾਹਿਬ ਗੋਸਲ ਸਾਹਿਬ ਘਰੇ ਹੋ ਕੇ ਗਏ ਆ, ਮੋਗਾ ਜ਼ਿਲ੍ਹੇ ਦੇ ਡੀਸੀ ਸਾਹਿਬ ਆਪਣੇ ਹੋ ਕੇ ਗਏ, ਐਸਡੀਐਮ ਸਾਹਿਬ ਹੋ ਕੇ ਗਏ ਆ।
ਹਾਂਜੀ ਹਾਂਜੀ, ਹੂੰ
ਉਦੋਂ ਸਾਨੂੰ ਐਪਰੀਸ਼ੀਏਟ ਕਰਨ ਵਾਸਤੇ ਆਉਂਦੇ ਆ ਵੀ ਤੁਸੀਂ ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਵੱਧ ਤੋਂ ਵੱਧ ਕਿਸਾਨਾਂ ਨੂੰ ਤੁਸੀਂ ਰੋਕੋ।
ਹਾਂਜੀ,
ਸਾਡੇ ਸੈਟੇਲਾਈਟ ਆਉਂਦੇ ਆ, ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਉਹਦੇ ਤੇ ਪਰਚੇ ਹੁੰਦੇ ਆ।
ਹੂੰ
ਹੁਣ ਸੈਟੇਲਾਈਟ ਕਿਉਂ ਨਹੀਂ ਚੱਲ ਰਹੇ ਇਹਨਾਂ ਦੇ? ਠੀਕ ਆ, ਆ ਕਿੰਨਾ ਨੁਕਸਾਨ ਹੋ ਗਿਆ ਕਿਸਾਨਾਂ ਦਾ, ਕਿੰਨਾ ਆਹ ਫਲੱਡ ਦਾ ਏਰੀਆ, ਕਿੰਨੀਆਂ ਫਸਲਾਂ ਮਰ ਗਈਆਂ, ਤੇ ਹੁਣ ਸੈਟੇਲਾਈਟ ਸਰਕਾਰ ਦੇ ਕਿੱਧਰ ਗਏ?
ਹੂੰ
ਇੱਥੇ ਹੁਣ ਕੋਈ ਵੀ ਨਹੀਂ ਆਉਂਦਾ। ਜਦੋਂ ਸਾਡੇ ਤੇ ਪਰਚੇ ਕਰਨੇ ਹੁੰਦੇ ਆ ਉਦੋਂ ਸਾਰਾ ਪ੍ਰਸ਼ਾਸਨ ਚੜ੍ਹ ਕੇ ਆ ਜਾਂਦਾ, ਤੇ ਹੁਣ ਕਿ ਕਿਸੇ ਦੀ ਬਾਂਹ ਕਿਉਂ ਨਹੀਂ ਫੜਦਾ?
ਹੂੰ। ਸੋ ਇਹ ਵੀ ਵੱਡੇ ਸਵਾਲ ਆ। ਵਾਤਾਵਰਨ ਪ੍ਰੇਮੀ ਨੇ, ਇਹਨਾਂ ਨੇ ਵੀ ਪਿਛਲੇ ਕਈ ਸਾਲਾਂ ਤੋਂ ਜਿਵੇਂ ਬਾਈ ਉਹਨਾਂ ਨੇ ਦੱਸਿਆ ਵੀ ਬਿਨਾਂ ਪਰਾਲੀ ਨੂੰ ਅੱਗ ਲਾਏ ਠੀਕ ਉਸੇ ਤਰ੍ਹਾਂ ਜਿਹੜੀ ਖੇਤੀਬਾੜੀ ਕਰ ਰਹੇ ਆ। ਫਿਰ ਵੀ ਇੱਕ ਗੱਲ ਤਾਂ ਹੈਗੀ ਆ ਨਾ ਵੀ ਉਹ ਤਾਂ ਸੈਟਾਲਾਈਟ ਬੜੀ ਛੇਤੀ ਆ ਜਾਂਦਾਗਾ, ਭਈ ਹੁਣ ਸੈਟਾਲਾਈਟ ਕਿੱਥੇ ਗਏ? ਇਹ ਵੀ ਬਹੁਤ ਵੱਡਾ ਸਵਾਲ ਆ। ਬਾਕੀ ਜਿਹੜੀਆਂ ਵੀ ਐਨ ਜੀ ਓ ਜਾਂ ਬੜੂ ਸਾਹਿਬ ਵਾਲੇ ਜਿੰਨੀਆਂ ਵੀ ਟੀਮਾਂ ਲੱਗੀਆਂ ਹੋਈਆਂ ਨੇ ਸੇਵਾ ਕਰਨ ਦੇ ਵਿੱਚ ਲੱਗੀਆਂ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਅਖੀਰਲੀ ਮੇਰੀ ਬੇਨਤੀ ਇਹੀ ਸੀ ਵੀ ਜਿੱਥੇ ਕਿਤੇ ਵੀ ਲੋੜ ਪੈਂਦੀ ਆ ਭਾਈ ਤੁਸੀਂ ਸਾਡੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ, ਅਸੀਂ ਉੱਥੇ ਜ਼ਰੂਰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।